ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਤਨਖਾਹੀਏ ਸੁਖਬੀਰ ਬਾਦਲ ਦੇ ਦਲ ਖਾਲਸਾ ਆਗੂ ਨਰਾਇਣ ਸਿੰਘ ਜੋੜਾ ਵੱਲੋਂ ਗੋਲੀ ਚਲਾਉਣ ਦੀ ਘਟਨਾ ਦੀ ਜਿੱਥੇ ਵਿਸ਼ਵ ਭਰ ਦੀ ਆਵਾਮ 'ਚ ਰੋਸ ਹੈ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੁਲਾਰੇ ਗੁਰਚਰਨ ਸਿੰਘ ਗਰੇਵਾਲ ਨੇ ਦੱਸਿਆ ਕਿ ਜਿੱਥੇ ਸ੍ਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਕਿਸੇ ਵਿਅਕਤੀ ਤੇ ਗੋਲੀ ਚੱਲਣਾ ਮੰਦਭਾਗੀ ਗੱਲ ਹੈ, ਉੱਥੇ ਹੀ ਵਿਸ਼ਵ ਭਰ ਦੀ ਸੰਗਤ ਵੱਲੋਂ ਇਸ ਘਟਨਾ ਦੀ ਨਿੰਦਿਆ ਕੀਤੀ ਜਾ ਰਹੀ ਹੈ ਅਤੇ ਇਹ ਸਰਕਾਰ ਉੱਪਰ ਵੀ ਸਵਾਲੀਆ ਨਿਸ਼ਾਨ ਪੈਦਾ ਕਰਦਾ ਕਿ ਆਖਿਰ ਸਰਕਾਰ ਕਰ ਕੀ ਰਹੀ ਹੈ। ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਦੇਖੋ, ਬਹੁਤ ਮਾੜੀ ਘਟਨਾ ਹੋਈ ਆ। ਉਸ ਦਰਬਾਰ ਦੇ ਵਿੱਚ, ਉਸ ਦੇ ਮੁੱਖ ਦੁਆਰ ਤੇ ਇਸ ਤਰ੍ਹਾਂ ਦੀ ਘਟਨਾ ਵਾਪਰਨੀ, ਕਿਸੇ ਵਿਅਕਤੀ ਤੇ ਗੋਲੀ ਨਾਲ ਹਮਲਾ ਕਰਨਾ, ਇਹ ਆਪਣੇ ਆਪ ਦੇ ਵਿੱਚ ਇਸ ਧਾਰਮਿਕ ਸਥਾਨ ਦੀ ਮਰਯਾਦਾ ਦੇ ਪੂਰਨ ਤੌਰ ਤੇ ਉਲਟ ਹੈ। ਤੇ ਖਾਸ ਤੌਰ ਤੇ ਮੈਂ ਇਹ ਗੱਲ ਕਹਿ ਦਿਆਂ ਕਿ ਜਦੋਂ ਸਿੰਘ ਸਾਹਿਬ ਨੇ ਜਿਹੜਾ ਜ਼ਿਕਰ ਕਰਤਾ ਕਿ ਇੱਥੇ ਜਿਹੜੀ ਸੇਵਾ ਲੱਗੀ ਸੀ ਉਹ ਸੁਖਬੀਰ ਸਿੰਘ ਬਾਦਲ ਨਹੀਂ ਸੀ, ਉਹ ਇਸ ਸਥਾਨ ਦੇ ਇੱਕ ਸੇਵਾਦਾਰ ਦੇ ਤੌਰ ਤੇ ਇੱਕ ਸੇਵਾ ਨਿਭਾ ਰਿਹਾ ਸੀ। ਸੋ ਬਹੁਤ ਮਾੜੀ ਗੱਲ ਆ, ਸਾਰੀ ਦੁਨੀਆ ਨੇ ਇਸ ਗੱਲ ਨੂੰ ਮਾੜਾ ਮੰਨਿਆ। ਸੋ ਅਸੀਂ ਆਸ ਕਰਾਂਗੇ ਕਿ ਜਿਹੜੀ ਸਰਕਾਰ ਆ, ਭਾਵੇਂ ਕਿ ਪਿਛਲੇ ਸਮੇਂ 'ਚ ਨਾਕਾਮ ਰਹਿੰਦੀ ਰਹੀ ਆ, ਪਰ ਇਸ ਮਾਮਲੇ ਦੇ ਵਿੱਚ ਇਹਦਾ ਪਿਛੋਕੜ, ਇਹਦਾ ਕਾਰਨ, ਇਹਦੇ ਪਿੱਛੇ ਕਿਹੜੀਆਂ ਸ਼ਕਤੀਆਂ ਨੇ, ਕੀ ਮਕਸਦ ਸੀ, ਉਸ ਨੂੰ ਜਿਹੜੀ ਆ ਇਹ ਕੀ ਨਾ ਘੋਖ ਕੇ ਲਿਆਉਣਗੇ। ਪਰ ਅਸੀਂ ਇਹ ਗੱਲ ਦੇਖ ਰਹੇ ਹਾਂ ਕਿ ਪਰਸੋਂ ਦੀ ਅਕਾਲ ਤਖਤ ਸਾਹਿਬ ਵਿਖੇ ਜੋ ਉੱਥੇ ਪ੍ਰਕਿਰਿਆ ਹੋਈ ਆ, ਜਿਸ ਨੂੰ ਕੁੱਲ ਦੁਨੀਆ ਦੇ ਅੰਦਰ ਸਨਮਾਨ ਦਿੱਤਾ ਗਿਆ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਸਨਮਾਨਿਆ ਗਿਆ, ਜਿੱਥੇ ਸੁਖਬੀਰ ਸਿੰਘ ਬਾਦਲ ਸਮੇਤ ਉਹਨਾਂ ਦੇ ਸਾਥੀਆਂ ਨੇ ਸਿਰ ਝੁਕਾ ਕੇ ਉਹਨਾਂ ਦੀ ਹਰ ਗੱਲ ਨੂੰ ਕਬੂਲਿਆ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇੱਕ ਸ਼ਾਨ ਤੇ ਸਥਾਪਤੀ ਹੋਈ ਆ। ਤੋ ਉਸ ਗੱਲ ਨੂੰ ਕਿਤੇ ਤੋੜਨ ਵਾਸਤੇ ਤਾਂ ਨਹੀਂ ਇਹ ਗੱਲ ਵਾਪਰੀ। ਸੋ ਜੇ ਸਿਆਸੀ ਵਿਰੋਧ ਆ ਤਾਂ ਜਿਹੜੀ ਗੱਲ ਕੀਤੀ ਗਈ ਹੈ ਉਦੋਂ ਵੀ ਮਾੜੀ ਗੱਲ ਆ, ਕਿਉਂਕਿ ਇਹ ਜਿਹੜਾ ਘਰ ਆ ਇਹ ਜੋੜਦਾ ਵਾ, ਇਹ ਤੋੜਦਾ ਨਹੀਂ, ਇਹ ਦੂਰੀਆਂ ਖਤਮ ਕਰਦਾ, ਇਹ ਨਫ਼ਰਤਾਂ ਖਤਮ ਕਰਦਾ। ਰਵਨੀਤ ਸਿੰਘ ਬਿੱਟੂ, ਉਹਨਾਂ ਦੇ ਬਿਆਨ ਨੂੰ ਮੈਂ ਬਾਹਲਾ ਵਜਨ ਨਹੀਂ ਦਿੰਦਾ, ਕਿਉਂਕਿ ਉਹਨਾਂ ਦੇ ਬਿਆਨ ਅੱਜ ਹੋਰ ਹੁੰਦੇ ਆ, ਕੱਲ੍ਹ ਹੋਰ ਹੁੰਦੇ ਆ। ਪਰ ਇਹ ਗੱਲ ਠੀਕ ਹੈ ਬਿਲਕੁਲ ਕਿ ਗੁਰੂ ਨੇ ਕਿਰਪਾ ਕੀਤੀ ਹੈ, ਇਹ ਗੋਲੀ ਜਿਹੜੀ ਆ ਘਟਨਾ ਸੀਗੀ, ਇਹ ਦੁਰਘਟਨਾ ਨਹੀਂ ਬਣੀ। ਨਹੀਂ, ਉਸ ਮੌਕੇ ਜਿਹੜੀ ਗੱਲ ਸੀ ਉਸ ਗੱਲ ਦੀ ਦਹਿਸ਼ਤ ਤਾਂ ਹੈ ਸੀ, ਪਰ ਬਾਕੀ ਤਾਂ ਸੰਗਤ ਇਸ ਗੱਲ ਨੂੰ ਨਿੰਦ ਰਹੀ ਹੈ, ਵੱਡੇ ਪੱਧਰ ਤੇ ਨਿੰਦ ਰਹੀ ਹੈ। ਇਸ ਗੱਲ ਦਾ ਰੋਸ ਹੈ ਆਵਾਮ ਦੇ ਅੰਦਰ ਕਿ ਇਹ ਗੱਲ ਜਿਹਨੇ ਵੀ ਕੀਤੀ ਹੈ ਮਾੜੀ ਕੀਤੀ। ਨਹੀਂ, ਅਸੀਂ ਕੁਝ ਨਹੀਂ ਕਹਿ ਸਕਦੇ, ਸਰਕਾਰ ਇਸ ਗੱਲ ਬਾਰੇ ਦੱਸੇ। ਹੁਣ ਤਾਂ ਬੰਦਾ ਉਹਨਾਂ ਦੇ ਕੋਲ ਹੈ, ਉਹ ਇਹ ਗੱਲ ਦੱਸੇ ਇਹਦਾ। ਪਰ ਪਿਛਲੇ ਸਮੇਂ 'ਚ ਇਹ ਸਰਕਾਰ ਦੀ ਫੇਲਰ ਰਹੀ ਆ, ਇਹਨੇ ਕਦੇ ਵੀ ਕੋਈ ਨਿਚੋੜ ਨਹੀਂ ਕੱਢਿਆ। ਬਹੁਤ ਸਾਰੀਆਂ ਘਟਨਾਵਾਂ ਤੇ ਵਾਪਰੀਆਂ ਪਰ ਕਦੇ ਨਿਚੋੜ ਨਹੀਂ ਆਇਆ। ਪਰ ਅਸੀਂ ਆਸ ਕਰਦੇ ਹਾਂ ਕਿਉਂਕਿ ਪੰਜਾਬ ਦੇ ਹਾਲਾਤਾਂ ਨਾਲ ਤੇ ਇੱਕ ਵੱਡੀ ਪਾਰਟੀ ਦੇ ਨਾਲ ਤੇ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਜਿਹੜੀਆਂ ਸੇਵਾਵਾਂ ਲੱਗੀਆਂ ਸੀ, ਇਹਨਾਂ ਤੇ ਵਾਪਰੀ ਜਿਹੜੀ ਇਸ ਤਰ੍ਹਾਂ ਦੀ ਘਟਨਾਵਾਂ, ਉਸ ਲਈ ਸਰਕਾਰ ਜ਼ਰੂਰ ਜਵਾਬਦੇਹ ਹੋਵੇ।
ਗਰੇਵਾਲ ਸਾਹਿਬ, ਪ੍ਰਸ਼ਾਸਨ ਤੇ ਇੱਕ ਸਵਾਲ ਉੱਠਦਾ ਦਿਖਾਈ ਦੇ ਰਿਹਾ, ਕਿਉਂਕਿ ਕਹਿ ਰਹੇ ਸੀ ਕਿ ਦੋ ਦਿਨ ਕੀਤਾ ਜਾ ਰਿਹਾ ਹੈ।
ਪ੍ਰਸ਼ਾਸਨ ਪ੍ਰਸ਼ਾਸਨ ਨੇ ਫਿਰ ਇਹ ਕਾਬੂ ਕਿਉਂ ਨਹੀਂ ਕੀਤਾ? ਇੱਕ ਵੱਡਾ ਸਵਾਲ ਹੈ। ਪ੍ਰਸ਼ਾਸਨ ਟੋਟਲ ਇਸ ਗੱਲ ਲਈ ਫੇਲ ਹੋ ਰਿਹਾ।